ਅੱਜ ਪ੍ਰੀਤਮ ਸਿਟੀ ਜੰਡ ਪੀਰ ਖੰਡਵਾਲਾ ਵਿਖੇ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਅ, ਸਰਦਾਰ ਜਸਬੀਰ ਸਿੰਘ MLA ਹਲਕਾ ਪੱਛਮੀ ਵੱਲੋਂ ਸ਼ਮੂਲੀਅਤ ਕੀਤੀ ਗਈ। ਦੱਸ ਦਈਏ ਕਿ ਇਸ ਮੌਕੇ ਤੇ ਵਾਰਡ ਨੰਬਰ ਛਿਹੱਤਰ ਕੌਂਸਲਰ ਸੁਖਬੀਰ ਸੋਨੀ, ਜੋ ਅੱਜ ਪ੍ਰੀਤਮ ਸਿਟੀ ਦੀ ਸਮੱਸਿਆਵਾਂ, ਵਾਟਰ ਸਪਲਾਈ ਅਤੇ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਸਰਦਾਰ ਜਸਬੀਰ ਸਿੰਘ ਸੰਧੂ MLA ਸਾਹਿਬ ਨੂੰ ਜਿਹੜਾ ਸਮੱਸਿਆਵਾਂ ਤੋਂ ਅਵਗਤ ਕਰਾਇਆ ਗਿਆ ਅਤੇ ਇਸ ਮੌਕੇ ਤੇ MLA ਸਾਹਿਬ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਇਲਾਕੇ ਦੀਆਂ ਸਮੱਸਿਆਵਾਂ ਬਹੁਤ ਜਲਦ ਹੱਲ ਕਰ ਦਿੱਤੀਆਂ ਜਾਣਗੀਆਂ। ਤੁਹਾਨੂੰ ਦੱਸ ਦਈਏ ਕਿ ਇਹ ਮੀਟਿੰਗ ਪ੍ਰਧਾਨ ਸਰਦਾਰ ਜਸਬੀਰ ਸਿੰਘ ਕਾਲਾ ਤੇ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਰੱਖੀ ਗਈ। ਇਸ ਮੌਕੇ ਤੇ ਜਸਬੀਰ ਸਿੰਘ ਪ੍ਰਧਾਨ, ਰਾਜਕੁਮਾਰ ਉਪ ਪ੍ਰਧਾਨ, ਬਲਜੀਤ ਸਿੰਘ ਖਜ਼ਾਨਚੀ, ਰਮਨ ਕੌਸ਼ਿਕ ਖਜ਼ਾਨਚੀ, ਹਿਮਾਸ ਸ਼ਰਮਾ ਸੈਕਟਰੀ, ਬੋਬੀ ਸਿੰਘ ਉਪ ਸੈਕਟਰੀ, ਮੈਂਬਰ ਸਾਹਿਬਾਨ ਵਰਿੰਦਰ ਸਿੰਘ, ਓਮ ਪ੍ਰਕਾਸ਼, ਸੰਨੀ ਪੰਡਿਤ, ਲੱਕੀ, ਸਮੀ, ਵਿਨੋਦ, ਨਵਪ੍ਰੀਤ ਸਿੰਘ, ਸਮੀ ਸ਼ਰਮਾ, ਨਵਦੀਪ ਆਦਿ ਹਾਜ਼ਰ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਸਾਹਿਬ ਨੂੰ ਆਪਣਾ ਟਾਈਮ ਦਿੱਤਾ ਉਹਨਾਂ ਕੋਲ ਔਰ ਕਲੋਨੀ ਨੇ ਨੂੰ ਬੜੀ ਮੁਸ਼ਕਿਲ ਨਾਲ ਦਿੱਤਾ ਔਰ ਉਹਨਾਂ ਨੇ ਕਿਹਾ ਵੀ ਮੈਂ ਤੁਹਾਡੇ ਕੋਲ ਪਹੁੰਚਾਂਗਾ ਔਰ ਅਸੀਂ ਇਹਨਾਂ ਦਾ ਤਹਿ ਦਿਲ ਨਾਲ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤਾਲੀਆਂ ਨਾਲ MLA ਸਾਹਿਬ ਦਾ ਜ਼ੋਰਦਾਰ ਸਵਾਗਤ ਕੀਤਾ ਜਾਵੇ। ਤੇ ਇਹ ਸਾਰਾ ਜਿੰਨਾ ਵੀ ਅੱਜ ਦੀ ਜਿਹੜੀ ਤੇ ਮੈਂ ਉਹਨਾਂ ਤੇ ਮੈਂ ਹੁਣ ਰਿਕੁਐਸਟ ਕਰਾਂਗਾ ਕਿ ਸਾਡੇ ਬਲਜੀਤ ਜੀ ਉਹ ਮੰਚ ਤੇ ਆਉਣ ਔਰ ਸਾਡੇ MLA ਸਾਹਿਬ ਬਾਰੇ ਚਾਰ ਸ਼ਬਦ ਕਹਿਣ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰੀਤਮ ਸਿਟੀ ਵੱਲੋਂ, ਜੋ ਕਿ ਸਾਡੇ ਇਲਾਕੇ ਦੇ ਮਾਨਯੋਗ ਕਲੋਨੀ, ਉਹਨਾਂ ਦਾ ਧੰਨਵਾਦ ਕਰਦਾ। ਅਸੀਂ ਕਲੋਨੀ ਵੱਲੋਂ ਜੋ ਕਿ MLA ਸਾਹਿਬ ਨੂੰ ਬੁਲਾਇਆ, ਇਹਨਾਂ ਦਾ ਬਹੁਤ ਧੰਨਵਾਦ ਕਿ ਆਪਣੇ ਕੀਮਤੀ ਟਾਈਮ ਤੋਂ ਕੱਢ ਕੇ ਸਾਡੇ ਇੱਕ ਹੀ ਸੁਨੇਹਾ ਦੀ ਲੋੜ ਆ, ਅਸੀਂ ਉਹ ਕਰ ਲਗੇ ਤੇ ਹੁਣ MLA ਸਾਹਿਬ ਥੋੜਾ ਇੱਧਰ ਧਿਆਨ ਦਿਓ।
ਕਰਨਾ ਚਾਹੁੰਦਾ ਸਾਡੇ ਕੌਂਸਲਰ ਸਾਹਿਬ ਦਾ, ਜਿਹੜੇ ਆਪਣਾ ਸਾਰੇ ਸ੍ਰੀ ਅਕਾਲ।
ਸਾਹਮਣੇ ਦੇਖਿਓ।
ਤੇ ਮੈਂ ਦਿਲ ਦੀ ਗਹਿਰਾਈਆਂ ਤੋਂ ਆਦਰਨੀय ਕੌਂਸਲਰ
ਦਾ ਤੇ ਇਸ ਕਮੇਟੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਮੈਨੂੰ ਇੱਥੇ ਬੁਲਾ ਕੇ ਇੰਨਾ ਮਾਣ ਬਖਸ਼ਿਆ। ਹੁਣ ਸਾਡਾ ਅਗਲਾ ਪ੍ਰੋਗਰਾਮ ਸਾ- ਸਾਡੇ MLA ਸਾਹਿਬ ਆ ਰਹੇ ਹੈ, ਉਹੀ ਤੁਹਾਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਆਪਣਾ ਕੀਮਤੀ ਸਮੇਂ ਕੱਢ ਕੇ ਔਰ ਸਾਡੇ ਜਿਹੜੀ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਅਦਾ ਕਰਦਾ ਔਰ ਸਾਡੀ ਕਮੇਟੀ ਵੀ ਧੰਨਵਾਦ ਹੈ ਉਹਨਾਂ ਦਾ। ਸਾਥੀਓ, ਜ਼ੋਰਦਾਰ ਤਾਲੀਆਂ ਦੇ ਨਾਲ
ਸਾਹਮਣੇ।
ਜੋ ਬੋਲੇ ਸੋ ਨਿਰਭੈ। ਤੁਹਾਡੀ ਖੁਸ਼ਕਿਸਮਤ ਹੋ ਜਿਹੜੇ ਕਿ ਅੱਜ ਸਾਡੇ ਕੋਲ ਆਏ ਔਰ ਬੜੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਅਸੀਂ ਕਰ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਰਦਾ, ਉਹ ਸੁਣਨ ਆਏ ਨੇ ਔਰ ਉਹਦੇ ਨਾਲ ਦੇ MLA ਸਾਹਿਬ। ਧੰਨਵਾਦ ਸਾਥੀਓ।
ਦੋ ਹੀ ਪੈਣੇ ਆ ਇਹ 'ਚ। ਠੀਕ ਹੈ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਈ ਪਾਤਾ।
ਹਲਕਾ ਪੱਛਮੀ ਦੇ ਪ੍ਰੀਤਮ ਸਿਟੀ 'ਚ ਮੇਰੇ ਬੈਠੇ ਸਾਰੇ ਵੀਰਾਂ ਤੇ ਭੈਣਾਂ ਨੂੰ, ਪ੍ਰਬੰਧਕ ਵੀਰਾਂ ਨੂੰ, ਪ੍ਰਧਾਨ ਸਾਹਿਬ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਵੈਸੇ ਵੀ ਲੰਘਦਾ ਆਉਂਦਾ ਇਹਨਾਂ ਦੇ ਘਰੇ ਹੋ ਕੇ ਹੀ ਜਾਈਦਾ, ਸਾਰੇ ਤੁਹਾਨੂੰ ਪਤਾ ਹੀ ਆ, ਕਿਉਂਕਿ ਮੇਰਾ ਬਹੁਤ ਪੁਰਾਣਾ ਰਿਸ਼ਤਾ ਹੈ ਇਸ ਪਰਿਵਾਰ ਦੇ ਨਾਲ। ਸੋ ਮੈਂ ਇਹ ਕਹੂੰਗਾ ਕਿ ਮੇਰੇ ਆਪਣੇ ਤੁਸੀਂ ਸਾਰੇ ਪਰਿਵਾਰ ਬੈਠੇ ਹੋ, ਜਿਹੜੀਆਂ ਵੀ ਤਕਲੀਫਾਂ, ਜਿਹੜੀਆਂ ਵੀ ਤੁਹਾਡੀਆਂ ਪ੍ਰੋਬਲਮ ਹੈ ਪ੍ਰਧਾਨ ਜੀ ਉਹਨਾਂ ਦੱਸੀਆਂ, ਉਹ ਮੈਂ ਤੁਹਾਨੂੰ ਆਸ਼ਵਾਸਨ ਦਵਾਉਣਾ ਕਿ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਉਹ ਮੁਸੀਬਤਾਂ ਜਿਹੜੀਆਂ ਤੁਹਾਡੀਆਂ ਖਤਮ ਕਰ ਦਵਾਂਗਾ। ਮੈਂ ਦੱਸਣ ਤੋਂ ਕੋਈ ਗੁਰੇਜ਼ ਨਹੀਂ ਕਰੂੰਗਾ, ਕਿਉਂਕਿ ਜਦੋਂ ਇਲੈਕਸ਼ਨ ਸੀ ਉਦੋਂ ਪਹਿਲਾਂ
ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜੀ ਕਲੋਨੀ 'ਚ ਅੱਜ?
ਪ੍ਰੀਤਮ ਸਿਟੀ ਕਲੋਨੀ ਜੀ ਬਿਲਕੁਲ ਜੰਡਪੀਰ ਦੇ ਨਾਲ ਪੈਂਦੀ, ਉਦੋਂ ਤੋਂ ਉੱਥੋਂ ਦੇ ਪ੍ਰਧਾਨ ਜਸਵੀਰ ਸਿੰਘ ਜੀ ਅਤੇ ਹੋਰ ਸਾਰੀ ਕਮੇਟੀ ਜਿਨ੍ਹਾਂ ਨੇ ਅੱਜ ਮੈਨੂੰ ਬੁਲਾਇਆ ਸੀ, ਕਿਉਂਕਿ ਕਲੋਨੀ ਦੀਆਂ ਛੋਟੀਆਂ ਛੋਟੀਆਂ ਕੋਈ ਪ੍ਰੋਬਲਮ ਸੀ, ਉਹ ਇਹ ਸੋਲਵ ਕਰਨ ਵਾਸਤੇ ਬੁਲਾਇਆ ਸੀ। ਅਤੇ ਮੈਂ ਇੱਕ ਤਾਂ ਇਹਨਾਂ ਦੀ ਸੀਵਰੇਜ ਦੀ ਪ੍ਰੋਬਲਮ ਸੀ, ਕਿਉਂਕਿ ਸੀਵਰੇਜ ਕਲੋਨੀ ਦੇ ਵਿੱਚ ਨਹੀਂ ਪਿਆ ਹੋਇਆ ਅਤੇ ਇੱਕ ਵਾਟਰ ਸਪਲਾਈ ਨਹੀਂ ਹੈਗੀ। ਸੋ ਇਹ ਛੋਟੀਆਂ ਛੋਟੀਆਂ ਪ੍ਰੋਬਲਮ ਸੀ ਅਤੇ ਮੈਨੂੰ ਮੈਂ ਸਾਰੇ ਭਰਾਵਾਂ ਨੂੰ, ਸਾਰੀ ਕਲੋਨੀ ਨਿਵਾਸੀਆਂ ਨੂੰ ਆਸ਼ਵਾਸਨ ਦੇ ਦਿੱਤਾ ਕਿ ਕੱਲ੍ਹ ਹੀ ਇਸ ਕਲੋਨੀ ਦੇ ਜਿਹੜਾ ਉਹ ਐਸਟੀਮੇਟ ਅਧਿਕਾਰੀ ਆਉਣਗੇ, ਲਾ ਲਾ ਕੇ ਜਾਣਗੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਇਹਨਾਂ ਦੀ ਪ੍ਰੋਬਲਮ ਜਿਹੜੀ ਵੀ ਹੈਗੀ ਆ ਉਹ ਆਪਾਂ ਪ੍ਰੋਬਲਮ ਸੋਲਵ ਕਰ ਦੇਵਾਂਗੇ ਅਤੇ ਪੀਣ ਵਾਲਾ ਪਾਣੀ ਵਧੀਆ ਅਤੇ ਸਵੱਛ ਪਾਣੀ ਜਿਹੜਾ ਇੱਥੋਂ ਮਿਲੂਗਾ ਸਾਰੀ ਜਨਤਾ ਨੂੰ ਅਤੇ ਸੀਵਰੇਜ ਜਿਹੜਾ ਉਹ ਜਲਦ ਤੋਂ ਜਲਦ ਪਵਾ ਦੇਵਾਂਗੇ, ਕਿਉਂਕਿ ਪਾਣੀ ਜਿਹੜਾ ਹੈ ਇਹ ਤਾਂ ਸਭ ਤੋਂ ਪਹਿਲਾਂ ਜ਼ਰੂਰੀ ਇਨਸਾਨ ਦੀ ਜਿਹੜੀ ਲੋੜ ਹੀ ਆ ਉਹ ਪਾਣੀ ਆ। ਸੋ ਇਸ ਕਰਕੇ ਨਹੀਂ ਪਹੁੰਚਿਆ ਇਹਨਾਂ ਘਰਾਂ ਤੱਕ ਅਤੇ ਮੈਂ ਸਾਰੇ ਵੀਰਾਂ ਨੂੰ, ਸਾਰੀਆਂ ਭੈਣਾਂ ਨੂੰ ਆਸ਼ਵਾਸਨ ਦਿੱਤਾ ਕਿ ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਜਿਹੜੀ ਆ ਉਹ ਤੁਹਾਨੂੰ ਵਧੀਆ ਪੀਣ ਵਾਲਾ ਪਾਣੀ ਜਿਹੜਾ ਮੁਹੱਈਆ ਕਰਵਾ ਦੇਵਾਂਗੇ, ਸੀਵਰੇਜ ਜਿਹੜਾ ਨਿਕਾਸ ਉਹ ਵੀ ਕਰਵਾ ਦਿਆਂਗੇ।
MLA ਸਾਹਿਬ, ਲਾਈਟਾਂ ਦੀ ਬੜੀ ਕ- ਕਮੀ ਹੈ ਇੱਥੇ ਕਲੋਨੀ।
ਵੇਖੋ ਜੀ, ਜਿਹੜੀਆਂ ਜਿਹੜੀਆਂ ਵੀ ਮੌਕੇ 'ਤੇ ਇਹਨਾਂ ਮੇਰੇ ਵੀਰਾਂ ਨੇ ਮੈਨੂੰ ਦੱਸੀਆਂ ਪ੍ਰੋਬਲਮ, ਉਹ ਤਾਂ ਸੋਲਵ ਕਰਨ ਵਾਸਤੇ ਮੈਂ ਇਹਨਾਂ ਨੂੰ ਆਸ਼ਵਾਸਨ ਦਿੱਤਾ। ਅਤੇ ਜੇ ਤੁਸੀਂ ਇੱਕ ਲਾਈਟ ਦੀ ਪ੍ਰੋਬਲਮ ਦੱਸੀ ਆ, ਸਟਰੀਟ ਲਾਈਟ ਦੀ, ਉਹ ਵੀ ਸੋਲਵ ਕਰ ਦਾਂਗੇ, ਕੋਈ ਗੱਲ ਨਹੀਂ, ਉਹ ਕੋਈ ਵੱਡੀ ਗੱਲ ਨਹੀਂ ਹੈਗੀ, ਛੋਟੀ ਜਿਹੀ ਗੱਲ ਹੈ। ਤੁਹਾਨੂੰ ਪਹਿਲਾਂ ਦੱਸ ਦਿੰਦੇ, ਪਹਿਲਾਂ ਹੋ ਜਾਣੀ ਸੀ, ਪਰ ਦੱਸੀ ਮੈਨੂੰ ਅੱਜ ਹੈ ਤੁਸੀਂ, ਇਸ ਕਰਕੇ ਕੋਈ ਵੱਡਾ ਮੈਟਰ ਨਹੀਂ ਹੈਗਾ, ਕਿਉਂਕਿ ਆਪਾਂ ਸਰਕਾਰ ਦੇ ਨੁਮਾਇੰਦੇ ਹਾਂ ਅਤੇ ਸਰਕਾਰ ਦਾ ਫਰਜ਼ ਬਣਦਾ ਕਿ ਇਹਨਾਂ ਲੋਕਾਂ ਦੀਆਂ ਡਿਮਾਂਡਾਂ ਜਿਹੜੀਆਂ ਪੂਰੀਆਂ ਕਰੀਏ। ਸੋ ਮੈਂ ਇਹਨਾਂ ਲੋਕਾਂ ਦੇ ਚੁਣੇ ਹੋਏ ਨੁਮਾਇੰਦਾ, ਇਹਨਾਂ ਹੀ ਚੁਣ ਕੇ ਭੇਜਿਆ ਅਤੇ ਇਹਨਾਂ ਦੇ ਕੰਮ ਕਰਨ ਵਾਸਤੇ ਮੇਰਾ ਪਹਿਲਾ ਕਰਮ ਅਤੇ ਪਹਿਲਾ ਧਰਮ ਮੇਰਾ ਇਹਨਾਂ ਲੋਕਾਂ ਦੀ ਸੇਵਾ ਕਰਨੀ ਹੈ। ਸੋ ਮੈਂ ਸਾਰੇ ਵੀਰਾਂ ਦਾ, ਸਾਰੀ ਕਲੋਨੀ ਨਿਵਾਸੀਆਂ ਦਾ, ਜਿਹੜੀ ਕਮੇਟੀ ਨਵੀਂ ਬਣੀ ਆ ਪ੍ਰੀਤਮ ਸਿਟੀ ਦੀ, ਇਹਨਾਂ ਸਾਰੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਮਾਣ ਸਤਿਕਾਰ ਤੇ ਪਿਆਰ ਬਖਸ਼ਿਆ।
ਵਾਹਿਗੁਰੂ ਜੀ ਕੀ ਫਤਿਹ। ਮੈਂ MLA ਸਾਹਿਬ ਜਸਬੀਰ ਸਿੰਘ ਸੰਧੂ ਦਾ ਬਹੁਤ ਦਿਲੋਂ ਧੰਨਵਾਦ ਕਰਦਾ, ਜੋ ਕਿ ਅੱਜ ਸਾਡੀ ਕਲੋਨੀ ਪ੍ਰੀਤਮ ਸਿਟੀ ਦੇ ਵਿੱਚ ਸੀਵਰੇਜ ਦੀ, ਵਾਟਰ ਸਪਲਾਈ ਦੀ ਜਿਹੜੀ ਸਮੱਸਿਆ ਹੈਗੀ ਸੀ, ਅੱਜ ਸਾਨੂੰ ਵਿਸ਼ਵਾਸ ਦੇ ਕੇ ਚੱਲੇ ਆ ਵੀ ਇਹ ਤੁਹਾਡੇ ਵਾਟਰ ਸਪਲਾਈ, ਸੀਵਰੇਜ, ਲਾਈਟਾਂ ਸਾਰੇ ਕੰਮ ਸੋਲਵ ਹੋ ਜਾਣਗੇ ਅਤੇ ਮੈਂ ਅਤੇ ਆਪਣੀ ਟੀਮ ਵੱਲੋਂ ਬਹੁਤ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਨਾਮ ਬੋਲ ਕੇ ਜੀ ਪਹਿਲਾਂ।
ਸੋ ਰਾਜਕੁਮਾਰ ਵਾਈਸ ਪ੍ਰਧਾਨ। ਸੋ ਅੱਜ MLA ਸਾਹਿਬ ਆਏ ਨੇ, ਸਾਡੀਆਂ ਦਿੱਕਤਾਂ ਸੁਣੀਆਂ ਨੇ। ਸੋ ਸਾਨੂੰ ਅੱਜ ਵਿਸ਼ਵਾਸ ਦਿਲਾਇਆ ਉਹਨਾਂ ਨੇ ਕਿ ਸਾਰੇ ਜਿੰਨੇ ਵੀ ਕੰਮ ਦੱਸੇ ਗਏ, ਦਿੱਕਤਾਂ ਦੱਸੀਆਂ, ਉਹ ਕਰਨਗੇ ਤੇ ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੀ ਸਤਾਈ ਦੇ ਵਿੱਚ ਅਸੀਂ ਵੀ ਇਹਨਾਂ ਦਾ ਸਾਥ ਦਿਆਂਗੇ।
ਨਾਮ ਬੋਲੋ ਜੀ, ਅੱਜ ਐਮਐਲਏ ਪਹੁੰਚੇ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਮੇਰਾ ਨਾਮ ਬਲਜੀਤ ਸਿੰਘ, ਜੋ ਕਿ ਪ੍ਰੀਤਮ ਸਿਟੀ ਕਮੇਟੀ ਬਣੀ ਆ, ਉਹ 'ਚ ਬਤੌਰ ਖਜ਼ਾਨਚੀ ਸੇਵਾ ਕਰ ਰਿਹਾ। ਅੱਜ ਅਸੀਂ MLA ਸਾਹਿਬ ਨੂੰ ਬੁਲਾਇਆ ਸੀ ਕਿ ਸਾਡੀ ਇਹ ਪ੍ਰੀਤਮ ਸਿਟੀ ਹੈ, ਜੋ ਕਿ ਦੋਨਾਂ ਸਾਈਡਾਂ 'ਤੇ ਕਲੋਨੀਆਂ, ਉਹਨਾਂ ਦੇ ਪਾਣੀ ਦੀ ਸਮੱਸਿਆ ਸਾਰੇ ਉਹਨਾਂ ਹੱਲ ਹੋਈ ਆ, ਪਰ ਸਾਡੀ ਨਹੀਂ ਹੋਈ ਸੀ। ਇਸ ਕਰਕੇ ਅਸੀਂ ਅੱਜ MLA ਸਾਹਿਬ ਨੂੰ ਬੁਲਾਇਆ ਵਾ ਵੀ ਸਾਨੂੰ ਇਹ ਪਾਣੀ ਦੀ ਸਮੱਸਿਆ ਤੋਂ ਔਰ ਸੀਵਰੇਜ ਦੀ ਸਮੱਸਿਆ ਤੋਂ ਮੁਕਤ ਕੀਤਾ ਜਾਵੇ, ਕਿਉਂਕਿ ਅਸੀਂ ਬਹੁਤ ਹੀ ਚਿਰ ਤੋਂ ਵੇਟ ਕਰ ਰਹੇ ਹਾਂ ਵੀ ਸਾਨੂੰ ਪਾਣੀ ਦੀ ਸਮੱਸਿਆ ਹੱਲ ਹੋਏਗੀ। ਅੱਜ ਜੋ ਡਾਕਟਰ ਜਸਬੀਰ ਸਿੰਘ MLA ਸਾਹਿਬ ਸਾਡੇ ਕੋਲ ਆਏ ਆ, ਸਾਨੂੰ ਪੂਰਨ ਤੌਰ 'ਤੇ ਵਿਸ਼ਵਾਸ ਦਿਵਾਇਆ ਉਹਨਾਂ ਕਿ ਤੁਹਾਡਾ ਵੱਧ ਤੋਂ ਵੱਧ ਦਸ ਵੀਹ ਦਿਨ ਤੋਂ ਇੱਥੇ ਪ੍ਰੋਜੈਕਟ ਜੋ ਸ਼ੁਰੂ ਹੋ ਜਾਊਗਾ ਅਤੇ ਅਸੀਂ ਆਸ ਰੱਖਦੇ ਹਾਂ ਕਿ ਸਾਡੇ ਕੋਲ MLA ਸਾਹਿਬ ਜੋ ਕਹਿ ਗਏ ਪੂਰਾ ਕਰਨਗੇ। ਅਸੀਂ ਇਹਨਾਂ ਦਾ ਧੰਨਵਾਦ ਆ, ਅਸੀਂ ਹਰ ਟਾਈਮ ਇਹਨਾਂ ਨਾਲ ਖਲੋਵਾਂਗੇ।
ਕੌਂਸਲ ਸਾਹਿਬ ਵੀ ਪਹੁੰਚੇ ਸੀ ਅੱਜ, ਕੀ ਕਹਿਣਾ ਚਾਹੁੰਦੇ?
ਸਾਡੇ ਕੋਲ ਜੋ ਕਿ ਇਲਾਕੇ ਦੇ ਸੁਖਬੀਰ ਸਿੰਘ ਸੋਨੀ ਕੌਂਸਲਰ, ਇੱਥੋਂ ਚਾਰ ਵਾਰੀ ਕੌਂਸਲਰ ਬਣ ਚੁੱਕੇ ਆ, ਉਹ ਵੀ ਬੜੀ ਵਧੀਆ ਸੇਵਾ ਇੱਥੇ ਨਿਭਾ ਰਹੇ ਆ ਅਤੇ ਉਹਨਾਂ ਨੂੰ ਵੀ ਬੁਲਾਇਆ ਸੀ। ਉਹ ਵੀ ਸਾਨੂੰ ਪੂਰਾ ਵਿਸ਼ਵਾਸ ਦੇ ਕੇ ਗਏ ਆ ਕਿ MLA ਸਾਹਿਬ ਸਾਈਨ ਕਰਨਗੇ ਅਤੇ ਕੰਮ ਤੇ ਮੈਂ ਕਰਾਉਣਾ, ਅਤੇ ਉਹ ਉਹ ਵੀ ਬਿਲਕੁਲ ਸਾਡੇ ਨਾਲ ਆ। ਅਦੋਂ ਇੱਥੇ ਮੇਅਰ ਸਾਹਿਬ ਵੀ ਆ ਆਉਣਗੇ ਸਾਰੇ, ਜੋ ਵੀ ਜੇ ਉਹ ਕਮੇਟੀ ਇਹਨਾਂ ਦੀ ਆ ਕਾਰਪੋਰੇਸ਼ਨ ਦੀ, ਸਾਰੀ ਇੱਥੇ ਆ ਕੇ ਅਤੇ ਸਾਡਾ ਮਸਲਾ ਹੱਲ ਕਰੇਗੀ ਅਤੇ ਅਸੀਂ ਬਹੁਤ ਦਿਲੋਂ ਤੈਂ ਧੰਨਵਾਦ ਇਹਨਾਂ ਦਾ ਸ਼ੁਕਰੀਆ ਕਰਾਂਗੇ। ਸਾਰੀ ਕਮੇਟੀ ਵੱਲੋਂ ਜੀ ਆਇਆਂ MLA ਸਾਹਿਬ ਨੂੰ ਧੰਨਵਾਦ।